ਕਿਸੇ ਵੀ ਧਰਮ ਦਾ ਕੋਈ ਬੰਦਾ ਹੋਵੇ, ਸਾਰਿਆਂ ਦਾ ਸਾਂਝਾ ਗੁਰੂ ਗ੍ਰੰਥ ਸਾਹਿਬ। ਸਾਡੇ ਅੱਜ ਤੋਂ ਨਹੀਂ, ਇਹ ਸਾਡੇ ਗੁਰੂਆਂ ਨੇ ਕਿਹਾ ਕਿ ਅਸੀਂ ਸਾਰੇ ਇਕੱਠੇ ਹਾਂ। ਹਾਂ, ਜੇ ਕੋਈ ਸਾਡੇ ਵਿੱਚ ਮਤਭੇਦ ਪਾਉਂਦਾ ਵਾ, ਅਸੀਂ ਜਿੱਦਾਂ ਬਾਬਾ ਜੀ ਨੇ ਕਿਹਾ ਠੀਕ ਹੈ ਗੱਲ, ਉਹਨੂੰ ਤਾੜਨਾ ਕਰਦੇ ਹਾਂ। ਤੇ ਰਵਿਦਾਸ ਭਾਈਚਾਰਾ, ਸਿੱਖ ਭਾਈਚਾਰਾ, ਨਿਹੰਗ ਸਿੰਘ, ਅਸੀਂ ਸਾਰੇ ਇਕੱਠੇ ਹਾਂ ਤੇ ਇਕੱਠੇ ਹੋ ਕੇ ਵਿਚਰਾਂਗੇ ਤੇ ਠੋਕ ਕੇ ਵਿਚਰਾਂਗੇ, ਜਿੱਥੇ ਕਹਿਣਗੇ ਉੱਥੇ ਵਿਚਰਾਂਗੇ।
ਨਹੀਂ, ਜਿਹੜੀ ਉਹ ਵੀਡੀਓ ਸੀਗੀ ਨਾ, ਜਿਸ ਤਰੀਕੇ ਉਹਨੂੰ ਪੇਸ਼ ਕੀਤਾ ਗਿਆ ਸੀ, ਜਿੱਦਾਂ ਉਹਦੇ ਵਿੱਚ ਕਹਿੰਦੇ ਆ ਬਈ ਵੀ ਭਗਤ ਰਵਿਦਾਸ ਚਮਾਰ ਸੀ, ਉਹ ਜੁੱਤੀਆਂ ਗੰਢਦਾ ਸੀ, ਜਿੱਦਾਂ ਉਹਨਾਂ ਨੇ ਜੋ ਅੱਗੇ ਉਹਨੂੰ ਕੱਟ ਦਿੱਤਾ, ਜਿਹੜਾ ਜਿੱਥੇ ਉਹ ਉਦਾਹਰਨ ਦੇ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਜੰਗ ਸਿੰਘ ਜੀ ਦੀ ਇੱਕ ਵੀਡੀਓ ਜਿਹੜੀ ਆ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਹਦੇ ਵਿੱਚ ਜੋ ਇੱਕ ਮੀਡੀਆ ਪਰਸਨ ਸੀ ਜਿਹਨੇ ਅਮਰੀਕਾ ਤੋਂ ਇੱਕ ਵੀਡੀਓ ਦਾ ਕਲਿੱਪ ਚਲਾਉਣ ਤੋਂ ਬਾਅਦ ਕਾਫੀ ਮਸਲਾ ਜਿਹਾ ਜਿਹੜਾ ਉੱਠਿਆ ਸੀ। ਅੱਜ ਸਾਰੇ ਭਾਈਚਾਰੇ, ਖਾਸ ਤੌਰ ਤੇ ਗਿਆਨੀ ਜੀ ਵੀ ਪਹੁੰਚੇ ਹੋਏ ਆ ਤੇ ਬੱਗਾ ਜੀ ਜੋ ਕਿ ਕੀ ਨਾਮ ਜੀ, ਬਲਵਿੰਦਰ ਬੱਗਾ ਜੀ ਜੋ ਕਿ ਜਲੰਧਰ ਤੋਂ ਰਵਿਦਾਸ ਭਾਈਚਾਰੇ ਦੇ ਸੰਬੰਧ ਵਿੱਚ, ਬਾਕੀ ਸਾਰੇ ਸਿੰਘ ਵੀ ਆਏ। ਅੱਜ ਵਿਚਾਰਾਂ ਹੋਈਆਂ ਵਾ ਤੇ ਵਿਚਾਰਾਂ ਦੇ ਨਾਲ ਕੀ ਉਹਦੇ ਸਿੱਟਾ ਨਿਕਲਿਆ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ।
ਦੇਖੋ, ਜਿਹੜੀ ਇੱਕ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਜਿਹਦੇ ਵਿੱਚ ਆਪਣੇ ਗਿਆਨੀ ਜੰਗ ਸਿੰਘ ਜੀ, ਜਿਨ੍ਹਾਂ ਦੇ ਇੱਕ ਦੀਵਾਨ ਦੀ ਵੀਡੀਓ ਸੀਗੀ ਵੀ ਜਿਹੜਾ ਹੁਣ ਅਸੀਂ ਜਦੋਂ ਬਾਅਦ 'ਚ ਪੂਰੀ ਸੁਣੀ, ਉਹਦੇ ਵਿੱਚ ਦੇਖਿਆ ਵੀ ਉਹਨੂੰ ਅੱਗਿਓਂ ਪਿੱਛੋਂ ਜਿਹੜਾ ਕੱਟ ਕੇ ਉਹਨੂੰ ਵੀਡੀਓ ਜਿਹੜਾ ਪੇਸ਼ ਕੀਤਾ ਗਿਆ। ਸੋ ਅੱਜ ਅਸੀਂ ਜਿਹੜਾ ਕਿ ਪਿਛਲੇ ਦਿਨੀ ਅਸੀਂ ਇੱਕ ਇਹਦੇ ਤੇ ਅਸੀਂ ਵੀ ਇੱਕ ਇੱਧਰੋਂ ਆਪਣੇ ਵੱਲੋਂ ਸਟੇਟਮੈਂਟ ਜਾਰੀ ਕੀਤੀ ਸੀ, ਕਿਉਂਕਿ ਸਮੁੱਚੇ ਭਾਈਚਾਰੇ ਦੇ ਮਨਾਂ ਦੇ ਵਿੱਚ ਬਹੁਤ ਠੇਸ ਸੀਗੀ, ਕਿਉਂਕਿ ਜਿਸ ਤਰ੍ਹਾਂ ਦੀ ਉਹ ਵੀਡੀਓ ਸੀਗੀ। ਸੋ ਉਸ ਤੋਂ ਬਾਅਦ ਮਹਾਕਾਲ ਬਾਬਾ ਜਗਮੋਹਨ ਸਿੰਘ ਜੀ ਤੇ ਬਾਬਾ ਮਾਨ ਸਿੰਘ ਜੀ ਆਪਣੇ, ਇਹਨਾਂ ਦਾ ਵੀ ਕਾਲ ਆਈ ਵੀ ਆਪਾਂ ਜਿਹੜਾ ਬੈਠ ਕੇ ਆਪਾਂ ਵਿਚਾਰ ਕਰੀਏ ਇਹਦੇ ਤੇ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਅਸੀਂ ਭਾਈਚਾਰਕ ਸਾਂਝ ਜਿਹੜੀ ਮਜ਼ਬੂਤ ਕਰਨਾ ਚਾਹੁੰਦੇ ਹਾਂ, ਕਿ ਨਾ ਕਿ ਅਸੀਂ ਭਾਈਚਾਰਾ ਖਰਾਬ ਕਰਨਾ ਚਾਹੁੰਦੇ ਹਾਂ।
ਜੀ ਬਿਲਕੁਲ ਜੀ ਜੀ
ਸੋ ਅੱਜ ਜਦੋਂ ਅਸੀਂ ਇੱਕ ਇਕੱਠੇ ਹੋਏ ਹਾਂ, ਇਕੱਠੇ ਹੋ ਕੇ ਜਿਹੜੇ ਵਿਚਾਰ ਹੋਏ ਇਹਨਾਂ ਨੇ ਹੋਰ ਵੀ ਦੀਵਾਨਾਂ ਦੀਆਂ ਸੁਣਾਈਆਂ, ਕਿਉਂਕਿ ਇਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਤੇ ਹੋਰ ਵੀ ਬਹੁਤ ਸਾਰੀਆਂ ਕਥਾਵਾਂ ਕੀਤੀਆਂ ਜਿਹੜੇ ਦੂਜੇ ਦੀਵਾਨ ਇਹਨਾਂ ਨੇ ਲਾਏ ਆ। ਸੋ ਚਲੋ ਸਾਡੇ ਵੀ ਮਨ ਨੂੰ ਖੁਸ਼ੀ ਹੁੰਦੀ ਆ, ਕਿਉਂਕਿ ਗੁਰੂ ਸਾਹਿਬ ਨੇ ਵੀ ਮਤਲਬ ਇੱਕ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਦਿੱਤਾ ਸੀਗਾ, ਅਸੀਂ ਸਾਰੇ ਉਹਦੇ ਤੇ ਚੱਲਦੇ ਹਾਂ। ਸੋ ਜਿਹੜਾ ਇੱਕ ਜਿਹੜਾ ਚੈਨਲ ਦੀ ਇੰਟਰਵਿਊ ਦੀ ਤੁਸੀਂ ਗੱਲ ਕਰਦੇ ਆ ਵੀ ਜਿਹੜਾ ਉਹਦੇ ਵਿੱਚ ਮੈਂ ਦੇਖਿਆ, ਕਿਉਂਕਿ ਉਹਦੇ ਵਿੱਚ ਉਹਨੇ ਬਾਣੇ ਤੇ ਵੀ ਕਿੰਤੂ ਪਰੰਤੂ ਕੀਤਾ, ਟਿੱਪਣੀ ਕੀਤਾ।
ਜੀ
ਦੇਖੋ, ਜੇਕਰ ਸਾਡਾ ਨਿੱਜੀ ਇਹਨਾਂ ਨੇ ਬੋਲਿਆ ਸੀ, ਅਸੀਂ ਨਿੱਜੀ ਇਹਨਾਂ ਨੂੰ ਟਾਰਗੇਟ ਕਰ ਸਕਦੇ ਹਾਂ, ਮਤਲਬ ਅਸੀਂ ਇਹਨਾਂ ਦੇ ਬਾਣੇ ਨੂੰ ਟਾਰਗੇਟ ਨਹੀਂ ਕਰ ਸਕਦੇ, ਕਿਉਂਕਿ ਦੇਖੋ ਗੱਲ ਹਰ ਧਰਮ ਦੀ ਆਪਣੀ ਮਰਿਆਦਾ, ਕਿਉਂਕਿ ਅਸੀਂ ਕਿਸੇ ਦੇ ਧਰਮ ਤੇ ਕੋਈ ਇਤਰਾਜ਼ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਬਾਰੇ ਕੋਈ ਇਤਰਾਜ਼ ਸੀਗਾ, ਇਹਨਾਂ ਨੇ ਕੋਈ ਜਿਹੜੇ ਸ਼ਬਦ ਬੋਲੇ ਸੀ, ਅਸੀਂ ਉਹਦੇ ਤੇ ਵਿਰੋਧ ਕੀਤਾ, ਕਿਉਂਕਿ ਵਿਰੋਧ ਅਸੀਂ ਕਰਦੇ ਰਵਾਂਗੇ।
ਬਿਲਕੁਲ ਜੀ
ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ, ਜਦੋਂ ਕੋਈ ਗੁਰੂ ਰਵਿਦਾਸ ਮਹਾਰਾਜ ਸਾਡੇ ਗੁਰੂ ਸਾਹਿਬ ਬਾਰੇ ਕੋਈ ਮਾੜਾ ਚੰਗਾ ਬੋਲਦਾ, ਪਹਿਲਾਂ ਅਸੀਂ ਪਰਚੇ ਵੀ ਦਰਜ ਕਰਾਏ ਆ, ਵਿਰੋਧ ਵੀ ਕਰਦੇ ਰਹੇ ਹਾਂ, ਉਹ ਅੱਗੇ ਤੋਂ ਵੀ ਕਰਾਂਗੇ। ਪਰ ਇਹ ਆ ਵੀ ਜਿੱਥੇ ਆ ਜਿਹੜਾ ਬੈਠ ਕੇ ਜਿਹੜਾ ਸਾਰਿਆਂ ਦੇ ਵਿੱਚ ਸਾਡਾ ਇੱਕ ਹੋਇਆ, ਜਿੱਥੇ ਇਹਨਾਂ ਨੇ ਗਿਆਨੀ ਜੰਗ ਸਿੰਘ ਉਹਨਾਂ ਨੇ ਵੀ ਕਿਹਾ ਵੀ ਮੈਂ ਅੱਜ ਤੋਂ ਬਾਅਦ ਹਰ ਦੀਵਾਨ ਤੇ ਗੁਰੂ ਰਵਿਦਾਸ ਕਹਿ ਕੇ ਸੰਬੋਧਨ ਕਰੂੰਗਾ। ਸੋ ਇਸ ਕਰਕੇ ਸਾਡੇ ਮਨ ਨੂੰ ਵੀ ਖੁਸ਼ੀ ਆ ਵੀ ਚਲੋ ਠੀਕ ਆ।
ਬਿਲਕੁਲ, ਇੱਕ ਭਾਈਚਾਰਾ ਦਾ ਸੰਦੇਸ਼ ਦਿੱਤਾ।
ਹਾਂਜੀ, ਬਿਲਕੁਲ ਭਾਈਚਾਰੇ।
ਇੱਕ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕੀ ਜਿਹੜੀ ਤੁਸੀਂ ਅੱਜ ਵੀਡੀਓ ਵੇਖੀ ਆ ਜਾਂ ਉਹਦੇ ਵਿੱਚੋਂ ਕੀ, ਕਿਉਂਕਿ ਸਾਰਿਆਂ ਨੇ ਸਾਰੇ ਭਾਈਚਾਰਾ ਤੁਸੀਂ ਬੈਠੇ ਜੇ ਗੱਲਬਾਤ ਕੀਤੀ, ਉਹਦੇ ਵਿੱਚੋਂ ਲੱਗਦਾ ਸੀ ਤੁਹਾਨੂੰ ਕਿ ਗਿਆਨੀ ਜੰਗ ਸਿੰਘ ਜੀ ਗਲਤ ਸੀ?
ਨਹੀਂ, ਜਿਹੜੀ ਉਹ ਵੀਡੀਓ ਸੀਗੀ ਨਾ, ਜਿਸ ਤਰੀਕੇ ਉਹਨੂੰ ਪੇਸ਼ ਕੀਤਾ ਗਿਆ ਸੀ, ਜਿੱਦਾਂ ਉਹਦੇ ਵਿੱਚ ਕਹਿੰਦੇ ਆ ਬਈ ਵੀ ਭਗਤ ਰਵਿਦਾਸ ਚਮਾਰ ਸੀ, ਉਹ ਜੁੱਤੀਆਂ ਗੰਢਦਾ ਸੀ, ਜਿੱਦਾਂ ਉਹਨਾਂ ਨੇ ਜੋ ਅੱਗੇ ਉਹਨੂੰ ਕੱਟ ਦਿੱਤਾ ਜਿਹੜਾ ਜਿੱਥੇ ਉਹ ਉਦਾਹਰਨ ਦੇ ਰਹੇ ਆ, ਕਿਉਂਕਿ ਵੈਸੇ ਇਹ ਆ ਵੀ ਚਲੋ ਆਪਾਂ ਨੂੰ ਇਹ ਕਰਨਾ ਚਾਹੀਦਾ ਵੀ ਇਦਾਂ ਦੀ ਉਦਾਹਰਨ ਵੀ ਨਹੀਂ ਦੇਣੀ ਚਾਹੀਦੀ, ਕਿਉਂਕਿ ਗੁਰੂ ਸਾਹਿਬ ਜਿਹੜੇ ਆ ਉਹ ਤਾਂ ਇੱਕ ਰੱਬੀ ਰੋਜ਼ ਜੋਤ ਸੀ, ਉਹ ਤਾਂ ਮਹਾਰਾਜ ਉਹਨਾਂ ਦੇ ਮਤਲਬ ਅਸੀਂ ਚਰਨਾਂ ਦੀ ਧੂੜ ਦੇ ਬਰਾਬਰ ਵੀ ਹੈ ਨਹੀਂਗੇ।
ਜੀ।
ਸੋ ਇਸ ਕਰਕੇ ਚਲੋ ਆਪਾਂ ਨੂੰ ਆਪਣੇ ਗੁਰੂ ਸਾਹਿਬ ਬਾਰੇ ਉਹਨਾਂ ਦੀ ਵਡਿਆਈ ਕਰਨੀ ਚਾਹੀਦੀ ਆ, ਕਿਉਂਕਿ ਇੱਕ ਚੰਗਾ ਮਤਲਬ ਕਿ ਸੰਦੇਸ਼ ਦੇਣਾ ਚਾਹੀਦਾ ਕਿ ਜਿੰਨਾ ਸਾਡੀ ਭਾਈਚਾਰਕ ਸਾਂਝ ਮਜ਼ਬੂਤ ਹੋਵੇ। ਹਾਂਜੀ।
ਤੇ ਗੈਰੀ ਜੀ, ਜਿੱਦਾਂ ਅੱਜ ਭਾਈਚਾਰੇ ਦੀ ਸਾਂਝ ਤੁਸੀਂ ਜੀ ਬੜੀ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੋਈ ਕਿ ਸਾਰੇ ਸਿੰਘ ਬੜੇ ਪਿਆਰ ਦੇ ਨਾਲ ਗੱਲਬਾਤ ਹੋਈ ਆ, ਜੋ ਉਹਨਾਂ ਦੇ ਦਿਲ ਦੇ ਵਿੱਚ ਸੀ ਉਹਨਾਂ ਨੇ ਤੁਹਾਡੇ ਪ੍ਰਤੀ ਕੀਤੀ ਹੈ, ਜੋ ਤੁਸੀਂ ਗੱਲਬਾਤ ਕੀਤੀ ਆ, ਸਾਰੀ ਸੱਚਾਈ ਗੱਲ ਜਿਹੜੀ ਤੁਸੀਂ ਅੱਜ ਉਹ ਸਾਰੀ ਕਲੀਅਰ ਹੋ ਗਈ ਆ, ਉਹ ਕੀ ਗੱਲ ਸੀ, ਉਹ ਕੀ ਤੁਸੀਂ ਕਥਾ ਕੀਤੀ ਸੀ, ਕਿੱਦਾਂ ਪੇਸ਼ ਕੀਤੀ ਸੀ, ਥੋੜ੍ਹਾ ਜਿਹਾ ਉਹ ਵੀ ਸੰਗਤਾਂ ਤੱਕ ਤੁਸੀਂ ਦੱਸ ਦਿਓ।
ਜਿਸ ਤਰ੍ਹਾਂ ਸਾਡੇ ਵੀਰ ਜੀ ਨੇ ਦੱਸਿਆ ਵਾ, ਤੇ ਹਾਂ ਖਾਲਸਾ ਜੀ, ਜੇ ਕੋਈ ਸਾਡੇ ਤੋਂ ਗਲਤੀ ਹੋਈ ਹੋਵੇ ਅਸੀਂ ਉਹਦੀ ਗੁਰੂ ਕੀ ਸੰਗਤ ਕੋਲੋਂ, ਆਪਣੇ ਰਵਿਦਾਸ ਭਾਈਚਾਰੇ ਕੋਲੋਂ ਖਿਮਾ ਮੰਗਦੇ ਹਾਂ। ਪਰ ਜਿਵੇਂ ਉਸ ਪੱਤਰਕਾਰ ਨੇ ਗਲਤ ਬਣਾ ਕਰਕੇ ਵਿੱਚੋਂ ਕੱਟ-ਕੱਟ ਕੇ ਬਣਾਈ, ਉਹਦੀ ਵੀ ਗਲਤੀ ਹੈ ਜੋ ਬਾਣੇ ਉੱਤੇ ਟਿੱਪਣੀ ਕੀਤੀ। ਪਰ ਇਹ ਅਸੀਂ ਉਹਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਨਿਹੰਗ ਸਿੰਘਾਂ ਦੇ ਵਿੱਚ ਤੇ ਸਾਡੇ ਰਵਿਦਾਸ ਭਾਈਚਾਰੇ ਦੇ ਵਿੱਚ ਕੋਈ ਭੇਦਭਾਵ ਨਹੀਂ। ਅੱਜ ਤੋਂ ਬਾਅਦ ਜੇ ਸਾਡੇ ਰਵਿਦਾਸ ਭਾਈਚਾਰੇ ਨੂੰ ਗੁਰੂ ਕਹਿ ਕੇ ਅਸੀਂ ਭਗਤ ਸਾਹਿਬ ਜੀ ਨੂੰ, ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸੰਬੋਧਨ ਹੋਵਾਂਗੇ, ਸਾਡੇ ਭਾਈਚਾਰੇ ਦੀ ਸਾਂਝ ਵਧਦੀ ਹੈ, ਤੇ ਸਾਨੂੰ ਗੁਰੂ ਕਹਿਣ ਦੇ ਵਿੱਚ ਕੀ ਹਰਜ ਹੈ? ਅਸੀਂ ਅੱਜ ਜੈਕਾਰਾ ਛੱਡਿਆ ਹੈ, ਜਦੋਂ ਤੱਕ ਅਸੀਂ ਪ੍ਰਚਾਰ ਕਰਾਂਗੇ ਉਦੋਂ ਤੱਕ ਗੁਰੂ ਰਵਿਦਾਸ ਮਹਾਰਾਜ ਕਹਿ ਕੇ ਸੰਬੋਧਨ ਕਰਾਂਗੇ ਤੇ ਕਰਦੇ ਰਵਾਂਗੇ। ਸਾਡੀ ਭਾਈਚਾਰ ਸਾਂਝ ਉਸੇ ਤਰ੍ਹਾਂ ਬਰਕਰਾਰ ਰਹੇਗੀ ਤੇ ਅਸੀਂ ਸਾਰੇ ਰਲ ਮਿਲ ਕੇ ਇਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਭਗਤ ਕਬੀਰ ਸਾਹਿਬ ਜਿੰਨੇ ਵੀ ਸ਼੍ਰੋਮਣੀ ਹੋਏ ਨੇ, ਸਾਰੇ ਗੁਰੂ ਸਾਹਿਬਾਨਾਂ ਦਾ ਉਸੇ ਤਰ੍ਹਾਂ ਡਟ ਕੇ ਪ੍ਰਚਾਰ ਇਕੱਠੇ ਹੋ ਕੇ ਕਰਾਂਗੇ। ਤੇ ਜਿਹੜੇ ਸਾਡੇ ਵਿੱਚ ਵਿਸ਼ਕਰੇਵੇਂ ਪਾਉਂਦੇ ਨੇ, ਹੁਣ ਉਹਨਾਂ ਨੂੰ ਸਮਝ ਜਾਣਾ ਚਾਹੀਦਾ ਹੈ। ਅਸੀਂ ਅੱਜ ਵੀ ਇਕੱਠੇ ਹਾਂ, ਕੱਲ੍ਹ ਵੀ ਇਕੱਠੇ ਹਾਂ ਤੇ ਸਦਾ ਇਕੱਠੇ ਹੀ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ।
ਹਾਂਜੀ, ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਨੂੰ ਵੈਸੇ ਬੜੀ ਖੁਸ਼ੀ ਆ ਕਿ ਬਹੁਤ ਥੋੜ੍ਹੀ ਉਮਰ ਦੇ ਵਿੱਚ ਬਹੁਤ ਵੱਡ ਵੱਡੀਆਂ ਸਟੇਜਾਂ ਤੇ ਜੋ ਭਾਈ ਸਾਹਿਬ ਜੀ ਆਪਣਾ ਕੀਰਤਨ ਦੁਆਰਾ ਜੋ ਬਾਣੀ ਦਾ ਪ੍ਰਚਾਰ ਕਰ ਰਹੇ ਆ, ਪਰ ਜਿਹੜੀ ਪਿਛਲੀ ਅਸੀਂ ਵੀਡੀਓ ਦੇਖੀ ਆ ਉਹਦੇ ਵਿੱਚ ਸਾਡੇ ਮਨ ਬੜੇ ਦੁਖੀ ਹੋਏ ਸੀਗੇ, ਕਿਉਂਕਿ ਇਹਨਾਂ ਦੀ ਭਾਸ਼ਾ ਜਿਹੜੀ ਸੀ ਉਹ ਸਾਨੂੰ ਮਤਲਬ ਸਹੀ ਨਹੀਂ ਲੱਗੀ ਸੀ।
ਤੇ ਖੁੱਲੇ ਬੋਲ ਰਹੇ ਸਿੰਘਾਂ ਦੇ ਖੁੱਲੇ ਬੋਲ ਹੁੰਦੇ ਮੇਰਾ ਕਹਿਣ ਦਾ ਮਤਲਬ।
ਹਾਂਜੀ, ਨਹੀਂ ਬੋਲ ਤਾਂ ਖੁੱਲੇ ਹੁੰਦੇ, ਪਰ ਜਿਸ ਸ਼ਖਸੀਅਤ ਨੂੰ ਆਪਾਂ ਸੰਬੋਧਨ ਕਰਨਾ ਆ ਉਹਦੀ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ, ਹਨਾ।
ਬਿਲਕੁਲ ਉਹ ਬਿਲਕੁਲ ਉਹ ਗੱਲ ਠੀਕ ਸੀ,
ਤੇ ਜੇ ਆਪਾਂ ਹੁਣ ਆਪਾਂ ਕਿਸੇ ਨੂੰ ਤੂੰ ਕਹਿ ਕੇ ਗੱਲ ਕਰ ਦਈਏ ਉਹਦੇ ਵਿੱਚ ਔਰ ਆਪਾਂ ਤੁਸੀਂ ਕਹਿ ਕੇ ਗੱਲ ਕਰੀਏ ਤਾਂ ਬਹੁਤ ਡਿਫਰੈਂਸ ਹੁੰਦਾ ਹੈ, ਹਨਾ। ਇਸ ਕਰਕੇ ਅੱਜ ਸਾਡੇ ਵਿਚਾਰ ਹੋਏ ਆ, ਇਹਨਾਂ ਦੀਆਂ ਬੜੀਆਂ ਬੜੀਆਂ ਸਟੇਜਾਂ ਤੇ ਹੋਰ ਵੀ ਅਸੀਂ ਵੀਡੀਓ ਦੇਖੀਆਂ ਆ, ਤੇ ਅਸੀਂ ਚਾਹੁੰਦੇ ਆ ਕਿ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਤਿਹਾਸ ਆ ਜਾਂ ਸਿੱਖ ਗੁਰੂਆਂ ਦਾ ਇਤਿਹਾਸ ਆ, ਜੋ ਇਹ ਰਿਲੇਸ਼ਨਸ਼ਿਪ ਹੈਗਾ ਆ ਸਿੱਖ ਗੁਰੂਆਂ ਦੇ ਵਿੱਚ ਜਾਂ ਜਿਨ੍ਹਾਂ ਨੂੰ ਬਾਣੀ ਦੇ ਵਿੱਚ ਭਗਤ ਲਿਖਿਆ ਆ, ਉਹਦਾ ਪ੍ਰਚਾਰ ਜਿਹੜਾ ਬੜੇ ਸਹੀ ਤਰੀਕੇ ਦੇ ਨਾਲ ਸਟੇਜਾਂ ਤੋਂ ਕੀਤਾ ਜਾਵੇ ਤੇ ਸਾਡੀ ਭਾਈਚਾਰਕ ਸਾਂਝ ਜਿਹੜੀ ਹੋਰ ਵੀ ਮਜ਼ਬੂਤ ਹੋਣੀ ਆ। ਸੋ ਮੈਂ
ਪਰ ਜਿਹੜਾ ਪੱਤਰਕਾਰ ਸਿੰਘ ਜਿਹੜਾ ਕੋਈ ਵੀ ਉਹਦਾ XY ਨਾ ਜਿਹੜਾ ਵੀ ਹੋਊਗਾ, ਉਹਨੇ ਇੱਕ ਜਿਹੜਾ ਕਿਉਂਕਿ ਗਿਆਨੀ ਜੀ ਨਾਲ ਜਿਹੜੀ ਵਾਰਤਾਲਾਪ ਉਹਦੇ ਨਾਲ ਵੀ ਹੋਈ ਸੀ, ਪਰ ਗਿਆਨੀ ਜੀ ਨੇ ਉਹ ਵੀਡੀਓ ਵੀ ਸਾਡੇ ਕੋਲ ਹੈਗੀ, ਉਹਦੇ ਵਿੱਚ ਉਹਨਾਂ ਨੇ ਇੱਕ ਤਰ੍ਹਾਂ ਦੀ ਮਾਫੀ ਟਾਈਪ ਦੀ ਗੱਲ ਕੀਤੀ ਸੀ ਕਿ ਮੈਨੂੰ ਇਹਨਾਂ ਨੇ ਗਿਆਨੀ ਜੀ ਨੇ ਕਿਹਾ ਵੀ ਤੂੰ ਸਾਡੇ ਕੋਲ ਪੁੱਛ ਲੈਂਦਾ, ਸਾਡੇ ਕੋਲ ਗੱਲ ਕਰਦਾ, ਫਿਰ ਤੂੰ ਪਾਉਂਦਾ ਜਾਂ ਸਾਡਾ ਵੀ ਪੱਖ ਲੈਂਦਾ, ਪਰ ਉਸ ਬੰਦੇ ਨੇ ਪੱਖ ਨਹੀਂ ਲਿਆ, ਇੱਕ ਪੱਖੀ ਗੱਲ ਕੀਤੀ ਤੇ ਜਿਹੜਾ ਕਲਿੱਪ ਵੀ ਸੀ ਉਹ ਵੀ ਇੱਕ ਤੋੜ ਤੋੜ ਮਰੋੜ ਕੇ ਜਿਹੜਾ ਪੇਸ਼ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇੱਦਾਂ ਜੀ, ਵੈਸੇ ਤਾਂ ਮੈਂ ਉਹ ਵੀਡੀਓ ਜਿਹੜੀ ਬਰੀਫਲੀ ਨਹੀਂ ਦੇਖੀ ਹੈਗੀ,
ਛੋਟਾ ਕਲਿੱਪ ਹੀ ਸੀ, ਉਹ ਕਲਿੱਪ ਹੀ ਘੁੰਮਿਆ ਵਾਇਰਲ।
ਮੈਂ ਨਹੀਂ ਦੇਖਿਆ। ਤੇ ਉਹਦੇ ਚ ਇਦਾਂ ਹੈ ਵੀ ਜਿੱਦਾਂ ਹੁਣ ਇਹਨਾਂ ਦੇ ਜਿੰਨੀਆਂ ਵੀਡੀਓ ਚੱਲੀਆਂ, ਉਹਦੇ ਤੇ ਜਿਹੜੇ ਕਮੈਂਟਸ ਆ ਉਹ ਵੀ ਬਹੁਤ ਮਾੜੇ ਮਾੜੇ ਕਮੈਂਟਸ ਇਹਨਾਂ ਨੂੰ ਕੀਤੇ ਆ ਪਬਲਿਕ ਨੇ, ਸੰਗਤ ਨੇ, ਕਿਉਂਕਿ ਉਹਨਾਂ ਨੇ ਤਾਂ ਉਹੀ ਵੀਡੀਓ ਸੁਣੀ ਜਿਹੜੀ ਕਿ ਡਿਸਪਲੇ ਹੋਈ ਆ, ਹਨਾ। ਜੇ ਆਪਾਂ ਜਿਹੜੀ ਸਹੀ ਵੀਡੀਓ ਦੇਖੀ ਜਾਂਦੀ ਫਿਰ ਤਾਂ ਇਹ ਵਿਵਾਦ ਪੈਦਾ ਹੀ ਨਹੀਂ ਸੀ ਹੋਣਾ ਹੈਗਾ। ਇਸ ਕਰਕੇ ਜਿਹੜਾ ਵਿਵਾਦ ਅੱਜ ਖਤਮ ਹੋ ਗਿਆ। ਔਰ ਕਿਉਂਕਿ ਗੁਰਬਾਣੀ ਦੇ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਪਣੇ ਪੰਚਮ ਪਾਤਸ਼ਾਹ ਜੀ ਨੇ ਲਿਖਿਆ ਕਿ ਸਤਿਪੁਰਖ ਤਿੰਨ ਜਾਣਿਆ ਸਤਿਗੁਰ ਤਿਸ ਕਾ ਨਾਉ, ਵੀ ਜਿਹੜੇ ਜਿਨ੍ਹਾਂ ਦੀ ਬਾਣੀ ਉਹਨਾਂ ਦੇ ਵਿੱਚ ਹੈਗੀ ਆ, ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਜੀ ਦੇ ਵਿੱਚ ਦਰਜ ਆ, ਉਹ ਸਾਰੇ ਸਤਿਗੁਰ ਹੀ ਆ, ਹਨਾ। ਇਸ ਕਰਕੇ ਆਪਾਂ ਉਹਨਾਂ ਨੂੰ ਗੁਰੂ ਕਹਿ ਕੇ ਸੰਬੋਧਨ ਕਰੀਏ ਤੇ ਜੇ ਭਾਈਚਾਰਾ ਸਾਰਾ ਖੁਸ਼ ਹੁੰਦਾ ਤੇ ਉਹਦੇ ਵਿੱਚ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਮੈਂ ਸਿੱਖ ਪ੍ਰਚਾਰਕਾਂ ਨੂੰ ਇਹ ਆਪਣੇ ਇਸ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹ ਕਹਿਣਾ ਚਾਹੁੰਦਾ ਆ, ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਤੁਸੀਂ ਗੁਰੂ ਰਵਿਦਾਸ ਮਹਾਰਾਜ ਜੀ, ਚਾਹੇ ਹੋਰ ਵੀ ਜਿੰਨੇ ਵੀ ਜਿਨ੍ਹਾਂ ਨੂੰ ਭਗਤ ਸਾਹਿਬਾਨ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਨੂੰ ਵੀ ਗੁਰੂ ਕਹਿ ਕੇ ਜੇ ਸੰਬੋਧਨ ਕਰੋਗੇ ਤੇ ਆਪਣੇ ਸਾਰੇ ਭਾਈਚਾਰਕ ਸਾਂਝ ਜਿਹੜੀ ਹੈ ਬਹੁਤ ਮਜ਼ਬੂਤ ਹੋਵੇਗੀ ਔਰ ਆਪਣੇ ਵਿੱਚ ਕੋਈ ਵਖਰੇਵਾਂ ਨਹੀਂ ਹੋਵੇਗਾ। ਆਪਾਂ ਨੂੰ ਇਹ ਮਜ਼ਬੂਤ ਕਰਨੀ ਚਾਹੀਦੀ ਸਾਂਝ। ਇਸ ਕਰਕੇ ਮੈਂ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਚਲੋ ਸੰਗਤ ਤੋਂ ਖਿਮਾ ਜਾਚਨਾ ਵੀ ਮੰਗੀ ਆ, ਔਰ ਸਾਰੇ ਨਿਹੰਗ ਸਿੰਘ ਜਿਹੜੀਆਂ ਜਥੇਬੰਦੀਆਂ ਆ ਸਾਡੇ ਨਾਲ, ਅੰਬੇਡਕਰ ਸੈਨਾ ਪੰਜਾਬ ਦੇ ਨਾਲ ਸਾਡੇ ਪ੍ਰਧਾਨ ਬਲਵਿੰਦਰ ਬੁੱਗਾ ਜੀ ਆ। ਔਰ ਜਦੋਂ ਵੀ ਕਿਸੇ ਤੇ ਜ਼ਬਰ ਜ਼ੁਲਮ ਹੁੰਦਾ ਆ, ਕਿਸੇ ਇਹ ਨਹੀਂ ਵੀ ਕਿਸੇ ਜੋ ਛੋਟੀ ਜਾਤ ਜਿਨ੍ਹਾਂ ਨੂੰ ਕਹਿ ਲਓ ਜਾਂ ਰਵਿਦਾਸੀਆਂ ਤੇ ਜਾਂ ਕਿਤੇ ਹੋਰ ਜ਼ਬਰ ਜ਼ੁਲਮ ਹੁੰਦਾ, ਉਹਨਾਂ ਨਾਲ ਕਿਸੇ ਵੀ ਸਮਾਜ ਦੇ ਨਾਲ ਜ਼ਬਰ ਜ਼ੁਲਮ ਹੁੰਦਾ ਆ, ਉੱਥੇ ਅਸੀਂ ਇਕੱਠੇ ਸਾਰੀਆਂ ਜਥੇਬੰਦੀਆਂ ਰਲ ਕੇ ਅਸੀਂ ਉਹਦਾ ਡਟ ਕੇ ਵਿਰੋਧ ਕਰਦੇ, ਮੁਕਾਬਲਾ ਕਰਦੇ।
ਮਹਾਕਾਲ ਜੀ, ਦੋ ਲਫ਼ਜ਼ ਕੀ ਕਹਿਣਾ ਚਾਹੁੰਦੇ ਜੀ? ਉਹ ਗੈਸ ਸਾਰਾ ਬੜੀ ਕਿਰਪਾ ਹੋਈ ਆ ਇਕੱਠੇ ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਪਿਛਲੇ ਦਿਨੀ ਵਿਵਾਦ ਚੱਲਦਾ ਸੀ, ਉਹ ਅੱਜ ਬਲਵਿੰਦਰ ਬੁੱਗਾ ਜੀ ਵੀਰ ਜੀ ਉਹਨਾਂ ਨੇ, ਗਿਆਨੀ ਜੰਗ ਸਿੰਘ ਜੀ ਉਹਨਾਂ ਦੇ ਵਿੱਚ, ਜਥੇਦਾਰ ਮਾਨ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਤੋਂ ਆਏ ਨੇ, ਇਹਨਾਂ ਦੇ ਵਿੱਚ ਸਮਝੌਤਾ ਹੋ ਗਿਆ, ਕੋਈ ਵੀ ਵਖਰੇਵਾਂ ਨਹੀਂ ਹੈਗਾ। ਇਹ ਜਿੱਥੇ ਮਰਜ਼ੀ ਹੁਣ ਦੀਵਾਨ ਲਾਣ, ਇਹਨਾਂ ਦਾ ਕੋਈ ਵਿਰੋਧ ਨਹੀਂ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਾਬਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਹੀ ਸੁਭਾਗਾ ਦੇਣਾ ਵੀ ਆਪਾਂ ਸਾਰੇ ਜਣੇ ਇਕੱਠੇ ਹਾਂ। ਜੋ ਮੇਰੇ ਦਿਲ ਦੀ ਤਮੰਨਾ ਆ ਨਾ, ਮੈਂ ਖੁਦ ਇਹ ਚਾਹੁੰਦਾ ਆ ਵੀ ਜਿਹੜਾ ਜਿਨ੍ਹਾਂ ਨੂੰ ਲੋਕੀ ਇਹ ਕਹਿੰਦੇ ਆ ਨਾ, ਜਿਹੜੇ ਵਿੱਚ ਕਹਿੰਦੇ ਵੀ ਇਹ ਵੱਖਰੇ ਆ, ਇਹ ਇਕੱਠੇ ਹੋਣੇ ਚਾਹੀਦੇ ਆ, ਕਿਉਂਕਿ ਮਹਾਰਾਜ ਦਾ ਤਾਂ ਕਨਸੈਪਟ ਹੀ ਇਹ ਰਿਹਾ ਸ਼ੁਰੂ ਤੋਂ ਸਾਰਿਆਂ ਦਾ ਹੀ, ਚਾਹੇ ਉਹ ਗੁਰੂ ਰਵਿਦਾਸ ਮਹਾਰਾਜ ਹੋਣ, ਚਾਹੇ ਉਹ ਗੁਰੂ ਨਾਨਕ ਪਾਤਸ਼ਾਹ ਹੋਣ, ਏਕ ਪਿਤਾ ਏਕਸ ਕੇ ਹਮ ਬਾਰਿਕ। ਵੀ ਸਾਡਾ ਕਨਸੈਪਟ ਸ਼ੁਰੂ ਤੋਂ ਖਾਲਸੇ ਦਾ ਇੱਕ ਹੀ ਰਿਹਾ ਹੈ। ਖਾਲਸ ਦਾ ਮਤਲਬ ਕਿ ਸ਼ੁੱਧ, ਉੱਥੇ ਊਚ ਨੀਚ ਕੋਈ ਨਹੀਂ ਹੈਗੀ। ਤੇ ਦੂਸਰੀ ਗੱਲ ਇਹ ਹੈ ਬਾਬਾ ਜੀ ਵੀ ਜਿਹੜੇ ਪੱਤਰਕਾਰ ਜਾਂ ਜਿਹੜੇ ਨੌਜਵਾਨ ਇਹਨਾਂ ਕਲਿੱਪਾਂ ਨੂੰ ਕੱਟ ਕੇ ਸਾਡੇ ਆਪਸੀ ਮਤਭੇਦ ਖਰਾਬ ਕਰਦੇ ਆ, ਉਹਨਾਂ ਨੂੰ ਸਖਤ ਤਾੜਨਾ ਆ।
ਵੀ ਦੇਖੋ ਇਹਦੇ ਨਾਲ ਆਪਸੀ ਭਾਈਚਾਰਾ ਸਾਡਾ ਖਰਾਬ ਹੋ ਰਿਹਾ। ਇੱਥੇ ਗਰਾਊਂਡ ਲੈਵਲ ਦੇ ਉੱਪਰ ਆਪਸੀ ਮਤਭੇਦ ਬਹੁਤ ਜ਼ਿਆਦਾ ਸ਼ੁਰੂ ਹੋ ਜਾਂਦੇ, ਜਿਹਦੇ ਨਾਲ ਸਾਡੇ ਆਪਸੀ ਲੜਾਈਆਂ ਸ਼ੁਰੂ ਹੋ ਜਾਂਦੀਆਂ ਆ ਤੇ ਇੱਕ ਦੂਜੇ ਤੇ ਅਸੀਂ ਪਰਚਿਆਂ ਤੱਕ, ਅਸੀਂ ਧਰਨਿਆਂ ਤੱਕ ਤੁਰ ਪੈਂਦੇ ਆ। ਪਰ ਮੈਂ ਇਹਨਾਂ ਵੀਰਾਂ ਨੂੰ ਕਹੂੰਗਾ ਵੀ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਦੋਨੇ ਪੱਖ ਸੁਣੇ ਜਾਣ। ਜਿਹੜੇ ਸਾਡੇ ਗੁਰੂ ਰਵਿਦਾਸ ਭਾਈਚਾਰੇ ਦੇ ਮੋਹਤਬਾਰ ਵੀਰ ਆਏ ਨੇ, ਇਹਨਾਂ ਨੂੰ ਵੀ ਇਹੀ ਬੇਨਤੀ ਹੈ ਵੀ ਆਪਣੇ ਵੀਰਾਂ ਨੂੰ ਤੁਸੀਂ ਵੀਰ ਜੀ ਜ਼ਰੂਰ ਇੱਕ ਵਾਰੀ, ਜਿਹੜੇ ਪ੍ਰਚਾਰਕ ਨੇ, ਜੇ ਕੋਈ ਇਦਾਂ ਦੀ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਇੱਕ ਵਾਰੀ ਚਾਹੇ ਕਿਸੇ ਗੁਰਦੁਆਰੇ, ਚਾਹੇ ਕਿਸੇ ਮੰਦਿਰ ਗੁਰੂ ਰਵਿਦਾਸ ਮਹਾਰਾਜ ਦੇ, ਇੱਕ ਵਾਰੀ ਬਿਠਾ ਕੇ ਆਪਸੀ ਵਿਚਾਰ ਜ਼ਰੂਰ ਕਰੋ ਵੀ ਜਿੱਦਾਂ ਅਸੀਂ ਤੁਹਾਡੇ ਵਿਚਾਰ ਦੇ ਨਾਲ ਸਹਿਮਤ ਹੋਏ ਤੇ ਕੀ ਪਤਾ ਉਹ ਵੀ ਬਹਿ ਕੇ ਸਹਿਮਤ ਹੋਣ। ਕਈ ਵਾਰੀ ਆਪਸੀ ਭੇਦ ਤਾਂ ਤਾਂ ਹੀ ਖਤਮ ਹੋਣਗੇ। ਕੁਛ ਅਸੀਂ ਗੱਲਾਂ ਇਹਨਾਂ ਦੀਆਂ ਸੁਣੀਆਂ, ਸਾਨੂੰ ਬਹੁਤ ਜ਼ਿਆਦਾ ਚੰਗੀਆਂ ਲੱਗੀਆਂ। ਅਸੀਂ ਕੋਸ਼ਿਸ਼ ਕਰਾਂਗੇ ਵੀ ਆਪਣੇ ਪ੍ਰਚਾਰਕਾਂ ਨੂੰ ਇਹ ਗੱਲ ਕਵਾਂਗੇ ਵੀ ਤੁਸੀਂ ਖੁੱਲ੍ਹ ਕੇ ਇਹਨਾਂ ਬਾਰੇ ਪ੍ਰਚਾਰ ਕਰੋ, ਤਾਂ ਕਿ ਜਿਹੜੇ ਇਹਨਾਂ ਦੇ ਮਨਾਂ ਦੇ ਵਿੱਚ ਕੁਝ ਗੱਲਾਂ ਘਰ ਕਰ ਗਈਆਂ ਜਾਂ ਕਿਸੇ ਨੇ ਘਰ ਕਰਤੀਆਂ ਜਾਂ ਸਾਡੇ ਪ੍ਰਚਾਰਕਾਂ 'ਚ ਇੱਕ ਕਮੀ ਰਹਿ ਗਈ ਵੀ ਅਸੀਂ ਖੁੱਲ੍ਹ ਕੇ ਉਸ ਚੀਜ਼ ਨੂੰ ਨਹੀਂ ਉਜਾਗਰ ਕੀਤਾ, ਵੀ ਉਹ ਖੁੱਲ੍ਹ ਕੇ ਉਜਾਗਰ ਕਰਨ ਤੇ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਆ ਉਹ ਇਹਨਾਂ ਗੱਲਾਂ ਤੋਂ ਅਵਾਇਡ ਹੋਣ ਸਕੇ। ਆਪਸੀ ਭਾਈਚਾਰਕ ਨੂੰ ਸਾਂਝ ਲੈ ਕੇ ਆਪਾਂ ਜਿਹੜਾ ਕਨਸੈਪਟ ਸਾਡੇ ਗੁਰੂ ਲੈ ਕੇ ਤੁਰੇ ਸੀਗੇ, ਆਪਾਂ ਉਸ ਕਨਸੈਪਟ ਨੂੰ ਅੱਗੇ ਤੱਕ ਲੈ ਕੇ ਜਾਈਏ, ਠੀਕ ਹੈ। ਤੇ ਬਾਕੀ ਵੀਰਾਂ ਨੇ ਸਾਡੇ ਨਾਲ ਇੱਕ ਵਾਅਦਾ ਵੀ ਕੀਤਾ ਹੈ ਵੀ ਜਿੱਥੇ ਵੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰੋਗਰਾਮ ਆਏਗਾ, ਇਹ ਸਾਨੂੰ ਬਕਾਇਦਾ ਕਥਾ ਕਰਨ ਵਾਸਤੇ ਵੀ ਸੱਦਣਗੇ। ਬਲਵਿੰਦਰ ਬੁੱਗਾ ਜੀ ਤੇ ਜਿਹੜੇ ਆਪਣੇ ਵੀਰ ਆਏ ਨੇ, ਮੈਂ ਦਿਲੋਂ ਚਾਹੂੰਗਾ ਵੀ ਇਹ ਵੀਰ ਆਪ ਹੁਣ ਸਾਡੇ ਗਿਆਨੀ ਜੀ ਦੇ ਦੋ ਦੀਵਾਨ ਇੱਥੇ ਜ਼ਰੂਰ ਲਵਾਉਣ।
ਤੇ ਦੂਸਰੀ ਬੇਨਤੀ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਇਕੱਲਾ ਸਿੱਖਾਂ ਦਾ ਨਹੀਂ, ਗੁਰੂ ਗ੍ਰੰਥ ਸਾਹਿਬ ਮੁਸਲਮਾਨਾਂ ਦਾ ਵੀ ਹੈ, ਗੁਰੂ ਗ੍ਰੰਥ ਸਾਹਿਬ ਹਿੰਦੂਆਂ ਦਾ ਵੀ ਹੈ, ਕਿਸੇ ਵੀ ਧਰਮ ਦਾ ਕੋਈ ਬੰਦਾ ਹੋਵੇ, ਸਾਰਿਆਂ ਦਾ ਸਾਂਝਾ ਗੁਰੂ ਗ੍ਰੰਥ ਸਾਹਿਬ। ਗੁਰੂ ਸਾਹਿਬਾਨਾਂ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਉਚਾਰ ਰਹੇ ਸਨ ਸਾਰੇ ਭਗਤ ਸਾਹਿਬਾਨਾਂ ਦੀ, ਤੇ ਉਦੋਂ ਸਿੱਖਾਂ ਨੇ ਪੁੱਛਿਆ, ਮਹਾਰਾਜ ਆਪ ਜੀ ਇਹ ਕਿੱਥੋਂ ਬਾਣੀ ਲਈ ਆ ਰਹੇ ਜੇ, ਕਿ ਆਪ ਜੀ ਮਹਾਰਾਜ ਕਿ ਆਪ ਜੀ ਨੂੰ ਕਿੱਥੋਂ ਸ਼ਬਦ ਪਤਾ ਲੱਗ ਰਹੇ ਨੇ, ਕਿੱਥੋਂ ਬਾਣੀ ਆ ਰਹੀ ਹੈ? ਤੇ ਮਹਾਰਾਜ ਨੇ ਕਿਹਾ ਸੀ ਤੂੰ ਰਾਤ ਨੂੰ ਸਾਡੇ ਕੋਲੇ ਆਈ। ਉਹ ਸਿੱਖ ਰਾਤ ਨੂੰ ਗਿਆ ਤੇ ਜਿੰਨੇ ਭਗਤ ਸਾਹਿਬਾਨ ਗੁਰੂ ਰਵਿਦਾਸ ਮਹਾਰਾਜ ਸਾਰੇ ਹੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕੋਲੇ ਆਣ ਕੇ ਆਪ ਦੱਸ ਰਹੇ ਕਿ ਇਦਾਂ ਲਿਖੋ। ਇਹ ਭਾਵ ਹੈ ਕਿ ਇਹ ਸਾਡੇ ਅੱਜ ਤੋਂ ਨਹੀਂ, ਇਹ ਸਾਡੇ ਗੁਰੂਆਂ ਨੇ ਕਿਹਾ ਕਿ ਅਸੀਂ ਸਾਰੇ ਇਕੱਠੇ ਹਾਂ। ਹਾਂ, ਜੇ ਕੋਈ ਸਾਡੇ ਵਿੱਚ ਮਤਭੇਦ ਪਾਉਂਦਾ ਵਾ, ਅਸੀਂ ਜਿੱਦਾਂ ਬਾਬਾ ਜੀ ਨੇ ਕਿਹਾ ਠੀਕ ਹੈ ਗੱਲ, ਉਹਨੂੰ ਤਾੜਨਾ ਕਰਦੇ ਹਾਂ ਤੇ।